ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jalandhar ਦੇ ਬਸਤੀਆਤ ਏਰੀਏ ਤੋਂ, ਨਿਊ ਰਸੀਲਾ ਨਗਰ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਅੰਦਰ ਹੀ ਕਰਨੀ, ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਦੱਸਿਆ ਜਾ ਰਿਹਾ ਘਰ ਪਰਿਵਾਰਿਕ ਮੈਂਬਰ ਜਿਹੜੇ ਡੱਬੇ ਵੰਡਣ ਗਏ ਹੋਏ ਸੀ ਵਿਆਹ ਦੇ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ ਤੇ ਜਦੋਂ ਘਰ ਵਾਪਸ ਪਹੁੰਚਦੇ ਨੇ ਤੇ ਦੇਖਿਆ ਜਾਂਦਾ ਜਿਹੜੇ ਘਰ ਦੇ ਤਾਲੇ ਤੱਕ ਟੁੱਟੇ ਹੁੰਦੇ ਨੇ ਤੇ ਜਿਹੜਾ ਘਰ ਦੇ ਅੰਦਰ ਸਮਾਨ ਆ ਸਾਰਾ ਖਿਲਰਿਆ ਪਿਆ ਮਿਲਦਾ ਉਹਨਾਂ ਨੂੰ। ਤੇ ਜਦੋਂ ਚੈੱਕ ਕਰਦੇ ਨੇ ਤੇ ਕਾਫੀ ਜਿਹੜਾ ਸਮਾਨ ਆ ਚੋਰੀ ਵੀ ਹੋਇਆ ਹੁੰਦਾ। ਦੇਖ ਸਕਦੇ ਹੋ ਕਿਵੇਂ ਜਿਹੜੇ ਕਮਰੇ ਦੇ ਲੋਕ ਤੱਕ ਭਾਰੀ ਜਿਹੜੇ ਹਥਿਆਰਾਂ ਦੇ ਨਾਲ ਜਿਹੜੇ ਤੋੜੇ ਗਏ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਸਮਾਨ ਵੀ ਸਾਰਾ ਖਿਲਰਿਆ ਹੋਇਆ ਪਿਆ ਹੈ। ਆਓ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ ਮਾਤਾ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਵੰਤ ਕੌਰ।
ਕੀ ਮਾਮਲਾ ਹੈ ਤੁਸੀਂ?
ਬੇਟੇ, ਚੋਰੀ ਵੀ ਸਾਡੇ ਦਾ ਵਿਆਹ, ਇਸ ਤਾਂ ਕਾਟ ਵੰਡਦੇ ਫਿਰਦੇ ਆ।
ਹਾਂਜੀ।
ਤੇ ਸਾਢੇ ਕੁ ਗਿਆਰਾਂ ਦੇ 11, 11:30 ਦੇ ਦਰਮਿਆਨ ਬੇਟੀ ਮੇਰੇ ਵੱਲ ਗਈ ਹੈ ਉੱਧਰ ਇੱਧਰ ਕੱਪੜੇ ਕੁਪੜੇ ਚੇਂਜ ਕਰਨ ਚੱਕਣ ਆਈ ਸੀ।
ਹਾਂਜੀ।
ਮੇਰੀ ਖੁਦ ਦੀ ਬੇਟੀ ਗਈ ਕਾਟ ਵੰਡਣ ਬਠਿੰਡੇ।
ਹਾਂਜੀ।
ਤੇ ਮਗਰੋਂ ਉਸ ਤੋਂ ਬਾਅਦ ਚੋਰੀ ਕਿਹੜੇ ਟਾਈਮ ਹੋਈ ਹੈ, ਕਦੋਂ ਹੋਈ ਹੈ, ਉਹ ਨਹੀਂ ਸਾਨੂੰ ਪਤਾ। ਬੇਟੀ ਹੁਣ 4 ਤੇ 4, 4:30 ਦਰਮਿਆਨ ਆਈ ਇੱਧਰ, ਕਹਿੰਦੀ ਮੈਂ ਮਸ਼ੀਨ ਲਗਾ ਕੇ ਕੱਪੜੇ ਧੋ ਲਾਂ ਨਾਨੀ। ਮੈਂ ਕਿਹਾ ਜਾਓ, ਮਗਰੋਂ ਮੈਂ ਆਨੀ ਆ।
ਹਾਂਜੀ।
ਇਹ ਇੱਥੇ ਆਏ ਨੇ, ਆਂਦੇ ਹੀ ਚੀਕਾਂ ਮਾਰ ਮਾਰ ਕੇ ਫੋਨ ਕਰਨ ਲੱਗ ਗਈ ਵੀ ਇੱਧਰ ਆਓ, ਚੋਰੀ ਹੋ ਗਈ। ਕਹਿੰਦਾ ਸਾਰੇ ਘਰੇ ਸਮਾਨ ਖਿਲ ਰਿਹਾ ਪਿਆ। ਇੱਕ ਨੁਕਸਾਨ ਹੁਣ ਤੁਸੀਂ ਆਪੇ ਐਸਟੀਮੇਟ ਲਾ ਸਕਦੇ ਹੋ।
ਨੁਕਸਾਨ ਕਿੰਨਾ ਕੁ ਹੋਇਆ ਟੋਟਲ ਜੀ?
ਇੱਕ ਤੋਲੇ ਦੀ ਸਾਡੀ ਪਹਿਲਾਂ ਦੀ ਬਣੀ ਚੇਨ ਪਈ ਸੀ, 12 ਗ੍ਰਾਮ ਦੀ ਚੇਨ ਤੇ 5 ਗ੍ਰਾਮ ਦੀ ਮੁੰਦਰੀ, 4 ਗ੍ਰਾਮ ਦੇ ਟੋਪਸ, ਇੱਕ ਨੱਥ ਤੇ 25,000 ਨਗਦ।
ਅੱਛਾ ਜੀ। ਠੀਕ ਹੈ ਜੀ। ਹੂੰ। ਹੂੰ।
ਹੁਣ ਵੇਖ ਰਹੀ ਹੁਣ ਕਿ ਅਸੀਂ ਤਾਂ ਹੁਣ ਦੇਖ ਰਹੇ ਹਾਂ, ਹੋਰ ਪਾਸੇ ਦੇਖਿਆ ਤੇ ਚਾਂਦੀ ਦੀ ਚੇਨ ਵੀ ਨਹੀਂ ਹੈਗੀ ਤੇ ਪੰਜੇਬਾਂ ਵੀ ਨਹੀਂ ਹੈਗੀਆਂ।
ਵਿਆਹ ਕਿੰਨੀ ਤਰੀਕ ਨੂੰ ਜੀ? ਵਿਆਹ ਕਦੋਂ ਜੀ?
21 ਦਾ ਵਿਆਹ ਹੈ ਸਾਡੀ ਕੁੜੀ ਦਾ।
ਆਹ ਵਾਲੀ 21 ਨੂੰ ਜੀ?
ਹਾਂਜੀ, 21 ਮਾਰਚ ਦਾ ਵਿਆਹ,
ਆਹ 21 ਨੂੰ।
ਗੁੜੀਆ ਦਾ ਵਿਆਹ ਜੀ?
ਗੁੜੀਆ ਦਾ, ਦੋਹਤੀ ਦਾ ਹੀ ਵਿਆਹ।
ਆਹੋ, ਕਿਹੜੀ ਜਗ੍ਹਾ ਪੈਂਦੀ ਹੈ? ਆਪਣਾ ਕਿਹੜਾ ਏਰੀਆ ਕਿਹੜਾ ਪੈਂਦਾ, ਮੁਹੱਲਾ ਕਿਹੜਾ ਪੈਂਦਾ?
ਇਹ ਨਿਊ ਰਸੀਲਾ ਨਗਰ, ਥਾਣਾ 5 ਨੰਬਰ ਹੀ ਆਈ ਲੱਗਦਾ, ਬਾਬਾ ਖੇਲਾ ਜ਼ਿਲ੍ਹਾ।
ਥਾਣਾ ਕਿਹੜਾ ਪੈਂਦਾ ਉਹਨੂੰ? ਠੀਕ ਹੈ ਜੀ।
ਵਧੀਆ ਲਾਈ ਸੀਰਾ ਤੇ ਇੱਥੇ ਦੇਖੋ ਕਿਹਦੇ ਘਰ ਤੇ ਚੋਰੀ ਹੋਈ ਹੈ ਅਫਸਰ ਨਾਲ ਹੀ। ਹਾਂਜੀ ਭਾਈ, ਤੁਹਾਡੇ ਇਹ ਕੀ ਨਾਮ ਤੁਹਾਡਾ ਜੀ?
ਮੇਰਾ ਭਾਈ ਪਵਨਦੀਪ ਸਿੰਘ ਨਾਮ ਹੈ ਜੀ।
ਹਾਂਜੀ, ਤੁਹਾਡੇ ਕੀ ਲੱਗਦੇ?
ਭਾਜੀ ਉੱਦਾਂ ਤਾਂ ਮੇਰੇ ਨਾਨੇ ਜੀ ਹੈ, ਮੇਰੇ ਫਰੈਂਡ ਦਾ ਹੀ ਘਰ ਹੈ।
ਹਾਂਜੀ।
ਸਿਸਟਰ ਦੀ marriage ਲਗਾ ਲਓ ਤੁਸੀਂ ਆਪਣੀ, ਪਰ ਇਹ ਬਹੁਤ ਹੀ ਭਾਜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਬੜਾ ਹੀ ਇਹਨਾਂ ਤੇ ਮੇਰੇ ਹਿਸਾਬ ਨਾਲ ਦੁੱਖ ਦੀ ਘੜੀ ਪੈ ਗਈ ਭਾਜੀ। ਬੜੇ ਮਾਤੜ ਸਾਥੀ ਬੰਦੇ ਨੇ, ਬੜੀ ਮੁਸ਼ਕਿਲ ਨਾਲ ਭਾਜੀ ਇਹਨਾਂ ਨੇ ਆਪਣੀ ਬੇਟੀ ਨੂੰ ਜਿੱਦਾਂ ਹਨਾ, ਹਰ ਪਿਓ ਪਿਓ ਦਾ ਭਾਜੀ ਸ਼ੌਂਕ ਹੁੰਦਾ ਕਿ ਮੇਰਾ ਬੱਚਾ ਜਦੋਂ ਸੋਨਾ ਪਾਵੇ, ਤੇ ਭਾਜੀ ਡੈਡੀ ਵੀ ਇਹਨਾਂ ਦੇ ਇੰਨਾ ਸਾਥ ਨਹੀਂ ਦਿੰਦੇ ਭਾਜੀ, ਮੰਮੀ ਵਿਚਾਰੇ ਕੰਮ ਕਰਦੇ ਆ ਫੈਕਟਰੀ ਦੇ ਵਿੱਚ, ਠੀਕ ਹੈ ਭਾਜੀ।
ਹਾਂਜੀ। ਹਾਂਜੀ।
ਤੇ ਬ੍ਰਦਰ ਦੋਨੇ, ਇੱਕ ਜੋਮੈਟੋ ਦਾ ਕਰਦਾ, ਇੱਕ ਭਾਈ ਜਿਮ ਦੀ ਫੈਕਟਰੀ 'ਚ ਕੰਮ ਕਰਦਾ।
ਹਾਂਜੀ।
ਬੜੀ ਮਿਹਨਤ ਨਾਲ ਭਾਜੀ ਇਹਨਾਂ ਨੇ ਸੋਨਾ ਜੋੜਿਆ ਹੋਣਾ, ਪਰ ਜੇ ਨਸ਼ਾ ਕਿਸੇ ਨੇ ਆਪਣਾ ਪੂਰਾ ਕਰਨ ਲਈ ਭਾਜੀ ਇਹ ਜਿਹੜੀ ਕੀਤਾ ਭਾਜੀ, ਇਹ ਦਿਨ ਦਾ
ਨਹੀਂ, ਦਿਨ ਦੇ ਟਾਈਮ ਤੋਂ ਇਹ ਸਾਰੀ ਵਾਰਦਾਤ ਹੈ ਭਾਜੀ?
ਰਾਤ ਦੀ
ਨਹੀਂ, ਇਹ ਰਾਤ ਨੂੰ 11:30 ਵਜੇ ਗਏ ਸੀਗੇ।
ਤਾਂ ਤੁਹਾਨੂੰ ਕਦੋਂ ਪਤਾ ਲੱਗਾ ਸਾਰੀ ਘਟਨਾ ਦਾ?
ਇਹ ਤੁਹਾਨੂੰ ਮਾਤਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਇਹ ਚੋਰੀ ਹੋਈ?
ਹਾਂਜੀ ਭਾਜੀ, ਮੈਨੂੰ ਤਾਂ ਹੁਣੀ ਘੰਟਾ ਕੁ ਪਹਿਲਾਂ ਪਤਾ ਲੱਗਾ, ਮੈਂ ਹੁਣੀ ਆਇਆ ਇੱਧਰ।
ਬੇਟੇ, ਮੇਰੀ ਬੇਟੀ 4, 4:30 ਦਰਮਿਆਨ ਇੱਥੇ ਆਏ ਨੇ,
ਮੈਂ ਕੱਲ੍ਹ ਰਾਤ ਘਰ ਕੋਈ ਨਹੀਂ।
ਹਾਂਜੀ।
ਆ ਕੇ ਕਹਿੰਦੀ ਮੈਂ ਕੱਪੜੇ ਧੋਨੀ ਆ।
ਕੱਲ੍ਹ ਰਾਤ ਘਰ ਕੋਈ ਨਹੀਂ ਭਾਈ, ਬਾਹਰ ਦਾ ਤਾਲਾ ਉਹਨਾਂ
ਹਾਂਜੀ।
ਆਏ ਤੇ ਦੇਖਿਆ ਬਾਹਰਲਾ ਗੇਟ ਦਾ ਤਾਲਾ ਟੁੱਟਾ ਹੋਇਆ।
ਨੇ ਮੇਨ ਗੇਟ ਦਾ ਤੋੜ ਕੇ ਫਿਰ ਆਹ ਗੇਟ ਤੋੜਿਆ। ਦੇਖੋ ਤੁਸੀਂ, ਸਾਰਾ ਸਾਰਾ ਲੋਕ ਟੁੱਟੇ ਹੋਏ ਆ ਵੀ ਤੋੜਿਆ,
ਉਹ ਕਹਿੰਦੀ ਕਿਹਨੇ ਖੋਲਿਆ ਤਾਲਾ, ਆਓ।
ਹਾਂਜੀ।
ਮੇਨ ਗੇਟ ਵਾਲਾ ਲੋਕ ਵੀ ਤੋੜਿਆ।
ਮੈਂ ਇੱਥੇ ਆਈ, ਆ ਕੇ ਕੁੜੀ ਰੋ ਰਹੀ ਸੀ, ਦੇਖਿਆ ਸਾਰਾ ਸਮਾਨ ਖਿਲ ਰਿਹਾ ਪਿਆ ਆ ਤੁਹਾਡੇ ਸਾਹਮਣੇ ਹੀ।
ਹਾਂਜੀ।
ਦੇਖ ਡੱਬੀ ਵੀ ਆ ਪਈ
ਦੇਖੋ ਇਹਨਾਂ ਦੇ ਘਰ ਤੇ ਆਵਾਜ਼ ਕਿੰਨੀ ਚੋਰੀ ਹੋਈ। ਦੇਖੋ ਸਾਰਾ ਕੁਛ ਚੱਕ ਕੇ ਲੈ ਕੇ, ਸੋਨਾ ਹੀ ਲੈ ਕੇ। ਦੇਖੋ ਮਾੜੀਆਂ ਹੀ ਤੋੜੀਆਂ, ਦੇਖੋ ਚਾਬੀਆਂ ਦੀ ਮਾੜੀਆਂ ਹੀ। ਦੇਖੋ, ਦੇਖੋ ਆਹ
ਆਹ ਦੇਖੋ ਭਾਜੀ, ਕੁਆਰਾਂ ਲੱਗੀ
ਆ ਚੈਨ ਦੀ ਡੱਬੀ।
ਦੇਖੋ ਚੈਨ ਦੀ ਡੱਬੀ, ਦੇਖੋ ਆਹ ਦੇਖੋ, ਕਿੱਦਾਂ ਦੇ ਤੇ ਮਾਤਾ ਦੇ ਚੋਰੀਆਂ ਦਾ ਕਿੱਦਾਂ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ, ਕਿੱਦਾਂ ਦੇ ਤੇ?
ਕਿੱਦਾਂ ਦੇਖਦੇ ਤੇ ਗਰੀਬ ਅਸੀਂ ਤਾਂ ਮਰ ਗਏ ਸੀ, ਉਦਾਂ ਹੀ ਮਰੇ ਹੋਏ ਸੀ ਮੇਰੀ ਬੇਟੀ। ਅਸੀਂ ਤਾਂ ਮੁੱਕ ਗਏ, ਜਿੰਦੇ ਜੀ ਮੁੱਕ ਗਏ ਇਦਾਂ ਹੀ। ਕਿੱਦਾਂ ਬੇਟੀ ਦਾ ਵਿਆਹ ਕਰਾਂਗੇ, ਉਹਨਾਂ ਦੀ ਜਾਨ ਨੂੰ ਰੋਵਾਂਗੇ, ਅਸੀਂ ਕਿੱਥੋਂ ਕਰਾਂਗੇ? ਬੇਟੀ ਤਾਂ ਤੋਰਨੀ ਹੈ। ਖਾਲੀ ਹੱਥ ਜਾਏਗੀ ਸਾਡੀ ਕੁੜੀ। ਜੇ ਸਾਨੂੰ ਇਨਸਾਫ, ਪੁਲਿਸ ਪ੍ਰਸ਼ਾਸਨ ਬੈਠਾ, ਸਾਨੂੰ ਇਨਸਾਫ ਦਿਵਾਉਣਗੇ ਕਿਸੇ ਗਰੀਬ ਮਾਤੜ ਸਾਥੀ ਨੂੰ, ਸਾਨੂੰ ਦਿਵਾਣ ਇਨਸਾਫ ਦਿਵਾਣ, ਸਾਡਾ ਜਿਹੜਾ ਸਾਨੂੰ ਸਮਾਨ ਮਿਲ ਜਾਵੇ। ਤੇ 7000 ਰੁਪਈਆ ਗੁੜੀਆ ਦਾ ਪਰਸੇ ਸੀ, ਉਹ ਵੀ ਇਹਦੇ 'ਚ ਵੱਖਰਾ, ਉਹ ਵੀ ਲੈ ਗਏ, 25,000 ਉਹ ਵੀ ਲੈ ਗਏ। ਚਲ ਇਹ ਮਾਰ ਗੋਲੀ ਲੈ ਗਏ ਸੀ, ਲੈ ਗਏ, ਬਾਕੀ ਤਾਂ ਨਾ ਲੈਂਦੇ।
ਆਹ ਬਾਕੀ ਛੱਡ ਦਿੰਦੇ ਸਮਾਨ।
ਦੇਖ ਲਓ, ਸਾਡਾ ਸਾਰਾ ਸਮਾਨ ਪਿਆ ਆ ਪਿੱਛੇ ਦੇਖੋ, ਪ੍ਰੈਸ ਪਈ ਹੈ, ਡਰੈਲ ਪਿਆ, ਸਿਲੰਡਰ ਪਿਆ ਨੇ, ਕੁਛ ਨਹੀਂ ਚੱਕਿਆ। ਜਿਹੜੀ ਚੀਜ਼ ਨਹੀਂ ਚੱਕੀ ਤੇ ਅਸੀਂ ਕਿੱਦਾਂ ਕਹਿ ਦਈਏ? ਅਸੀਂ ਤਾਂ ਨਹੀਂ ਕਹਿ ਸਕਦੇ।
ਹਾਂਜੀ ਸਰ।
ਜੀ ਸਰ, ਕੀ ਮਾਮਲਾ ਕੀ ਸਰ, ਕਿੱਦਾਂ ਸ਼ਿਕਾਇਤ ਕਿੱਦਾਂ ਕੰਟਰੋਲ ਤੇ ਸਰ ਕੀ ਆਇਆ ਸੀ ਉਹਨਾਂ ਦਾ?
ਸਰ, ਕੀ ਨਾਮ ਤੁਹਾਡਾ ਪਹਿਲਾਂ ਜੀ?
ਮੇਰਾ ਸਬ ਇੰਸਪੈਕਟਰ ਗੁਰਨਾਮ ਸਿੰਘ।
ਹਾਂਜੀ, ਕੀ ਮੌਕੇ ਆਏ ਤੁਸੀਂ, ਹੁਣ ਕੀ ਕਾਰਵਾਈ ਸਰ?
ਹਾਂਜੀ, ਕਾਰਵਾਈ ਅਸੀਂ ਜਿਹੜੀ ਕੰਪਲੇਂਟ ਲੈ ਲਈ ਆ।
ਹਾਂਜੀ।
ਇਹਦੇ ਘਰ ਦੇ ਵਿੱਚ 21 ਦਿਨ ਦਾ ਵਿਆਹ ਹੈਗਾ ਲੜਕੀ ਦਾ। ਇਹਦੀ ਲੜਕੀ ਦਾ। ਇਹ ਵਿਆਹ ਦੇ ਕਾਰਡ ਵੰਡਣ ਵਾਸਤੇ ਘਰੋਂ ਬਾਹਰ ਗਏ ਸੀ। ਜਦੋਂ ਇਹਨਾਂ ਦੀ ਲੜਕੀ ਘਰ ਆਈ ਆ ਤੇ ਉਹਨੇ ਆ ਕੇ ਦੇਖਿਆ ਗੇਟ ਦਾ ਤਾਲਾ ਬਾਹਰੋਂ ਟੁੱਟਿਆ ਆ ਤੇ ਅੰਦਰ ਆ ਕੇ ਦੇਖਿਆ ਦਰਵਾਜ਼ੇ ਟੁੱਟੇ ਪਏ ਆ ਤੇ ਅਲਮਾਰੀ ਦੇ ਲੋਕ ਜਿਹੜੇ ਟੁੱਟੇ ਆ।
ਸਰ, ਤੁਹਾਨੂੰ ਕਿੱਦਾਂ ਕੰਟਰੋਲ ਤੋਂ ਜਾਣਕਾਰੀ ਮਿਲੀ ਸੀ?
ਨਹੀਂ, ਸਾਨੂੰ ਇਹਨਾਂ ਨੇ ਇੱਥੋਂ ਇਨਫੋਰਮੇਸ਼ਨ ਦਿੱਤੀ ਮਹੱਲੇ ਚੋਂ ਹੀ।
ਠੀਕ ਹੈ ਜੀ।
ਤੁਹਾਨੂੰ ਫੋਨ ਕਰਨਾ ਉਹਨਾਂ ਨੇ?
ਹਾਂ, ਇਹਨਾਂ ਨੇ ਫੋਨ ਕੀਤਾ।
ਕਿਹੜੀ ਜਗ੍ਹਾ ਹੋਈ ਚੋਰੀ ਸਰ, ਵਾਰਦਾਤ ਹੋਈ ਜਿਹੜੀ? ਕਿਹੜਾ ਏਰੀਆ
ਇਹ ਰਸੀਲਾ ਨਗਰ, ਨਿਊ ਰਸੀਲਾ ਨਗਰ।
ਥਾਣਾ ਕਿਹੜਾ ਪੈਂਦਾ ਨੂੰ ਸਰ?
ਇਹ ਥਾਣਾ ਡਿਵੀਜ਼ਨ ਨੰਬਰ 5।
ਠੀਕ ਹੈ।
ਪੰਜ ਵੱਟੀਆਂ ਲਾਈ ਸੀਰਾ ਦੇ ਤੇ ਦੇਖੋ ਘਰ ਵਿੱਚ ਕਿ ਲੋਕ ਡਾਕ ਲੋਕ ਦੇਖੋ, ਭੱਲਿਆਂ ਨੂੰ ਵੀ ਪੁੱਛੀਏ। ਦੇਖੋ, ਪੂਰਾ ਵਿਆਹ ਤੇ ਗਏ ਸੀ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ। ਦੇਖੋ, ਹਾਂਜੀ, ਉਹਨਾਂ ਨਾਲ ਗੱਲਬਾਤ ਕਰੀਏ। ਮਹੱਲੇ ਦੇ ਦੇਖੋ ਚੋਰੀ ਮਹੱਲੇ ਵਾਲਿਆਂ ਨੂੰ। ਅੱਜ ਮਾਤਾ ਜੀ, ਤੁਹਾਨੂੰ ਕਿੱਦਾਂ ਕਿੱਦਾਂ ਪਤਾ ਲੱਗਾ ਜੀ ਤੇ ਚੋਰੀ ਹੋਈ? ਤੁਹਾਨੂੰ ਪਤਾ ਨਹੀਂ, ਮਹੱਲੇ ਦੇ ਰਹਿੰਦੇ ਹੋ। ਹਾਂਜੀ ਮਾਤਾ ਜੀ, ਤੁਹਾਨੂੰ ਪਤਾ ਲੱਗਾ ਜੀ ਤੇ ਚੋਰੀ ਹੋਈ?
ਖਿੱਚੋ ਫੋਟੋ, ਕੀ ਕਰਨਾ ਖਿੱਚ ਕੇ?
ਫੋਟੋ ਨਹੀਂ ਖਿੱਚਣੀ। ਬੋਲੋ, ਕਹਿੰਦੇ ਕਿੱਦਾਂ?
ਨਹੀਂ ਨਹੀਂ, ਬੋਲੋ, ਕੀ ਬੋਲੀ?
ਹਾਂਜੀ, ਤੁਹਾਨੂੰ ਮਹੱਲੇ ਦੇ ਰਹਿੰਦੇ ਹੋ, ਤੁਹਾਨੂੰ ਪਤਾ ਨਹੀਂ ਲੱਗੀ ਮਹੱਲੇ ਦੇ?
ਅਸੀਂ ਸਵੇਰ ਦੇ ਪੁੱਤਰ ਇੱਥੇ ਕੁਰਸੀ ਲੈ ਕੇ ਬੈਠੇ ਆ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਹਾਂਜੀ।
ਅਸੀਂ ਜਿਸ ਤਰ੍ਹਾਂ ਗੇਟ ਇਹਦਾ ਅੱਗੇ ਬੰਦ ਰਹਿੰਦਾ ਸੀ, ਉਦਾਂ ਹੀ ਗੇਟ ਬੰਦ ਸੀ। ਅਸੀਂ ਇਹ ਨਹੀਂ ਦੇਖਿਆ ਵੀ ਤਾਲਾ ਲੱਗੇ ਦਾ ਕਿ ਚਾਹੇ ਨਹੀਂ ਲੱਗੇ ਦਾ।
ਹਾਂਜੀ, ਕਿਹੜੀ ਕੁੜੀ?
ਉਹ ਤੇ ਨਹੀਂ ਨਹੀਂ, ਇਹ ਹੁਣ ਕੁੜੀ ਆਈ ਆ ਆਪਣੇ ਘਰ, ਇਹ ਅੰਦਰ ਬੜੀ ਆ। ਇਹਨੇ ਦੇਖਿਆ ਵੀ ਅੰਦਰ ਸਾਡੇ ਪਈ, ਇਹ ਬਾਹਰ ਨਿਕਲੀ ਆ ਰੋਂਦੀ ਰੋਂਦੀ, ਆਂਟੀ ਆਏ, ਸਾਡੇ ਘਰ ਚੋਰੀ ਹੋ ਗਈ ਆ। ਅਸੀਂ ਇੱਥੇ ਬੈਠੀ ਤੇ ਦੋ ਜਣੀਆਂ ਤਿੰਨ ਜਣੀਆਂ। ਅਸੀਂ ਕੁਛ ਨਹੀਂ ਦੇਖਿਆ।
ਅੱਜ ਤੋਂ 5-6 ਮਹੀਨੇ ਪਹਿਲਾਂ ਸਾਡੇ ਘਰ ਚੋਰ ਆਇਆ ਸੀ, ਅਸੀਂ ਗ੍ਰਿਲ ਨਹੀਂ ਲਾਈ ਦੀ, ਜਿੱਦਾਂ ਤੁਹਾਡੇ ਨਹੀਂ ਲੱਗੀ ਦੀ ਹੈਗੀ, ਏਦਾਂ ਗ੍ਰਿਲ ਸਾਡੇ ਨਹੀਂ
ਇਹਦੇ ਗਰੇਲ ਰਸਤੇ ਨਹੀਂ ਬੜਿਆ ਦਾ ਕੋਈ ਵੀ, ਇਹਦੇ ਤਾਲਾ
ਰਾਤੀ 2 ਵਜੇ ਨਾਲ ਨਾ ਉਹ ਚੋਰ ਪਿਆ ਸੀ ਸਾਡੇ ਹੈ, ਉਹ ਵੀ ਸਾਡੇ ਗੌਰਵ ਦੀ ਬੋਡੀ ਬੋਡੀ ਜਿੰਦੀ ਉਹ।
ਹਾਂਜੀ, ਉਹੀ ਕੈਮਰੇ ਖਿਲਾ।
ਪੱਟੀਆਂ ਲਾਈ ਸੀ ਰਾਤ ਤੇ ਦੇਖ ਇਹਨਾਂ ਦੇ ਘਰ ਤੇ ਸੋਨਾ ਚੱਕ ਕੇ ਲੈ ਕੇ। ਦੇਖੋ, ਪੱਟੀਆਂ ਲਾਈ ਸੀ ਰਾਤ ਤੇ।
ਕਿੱਦਾਂ ਦੇਖੋ, ਸਾਰਾ ਕੁਛ ਸਮਾਨ ਚੱਕ ਲੈ ਕੇ ਦੇਖੋ, ਸੋਨਾ ਵੀ ਲੈ ਗਏ ਦੇਖੋ, ਕਿੰਨਾ ਵੱਡੀਆਂ ਲਾਈ ਸੀਗਾ ਦੇ ਤੇ। ਦੇਖੋ ਵਿਆਹ ਦੀ ਕੁੜੀ ਦਾ ਵਿਆਹ ਹੀ ਦੇਖੋ।